ਅ, ਹਾਂਜੀ ਸਾਥੀਓ, ਪੱਕੇ ਮੋਰਚੇ ਦਾ ਅੱਜ ਸੱਤਵਾਂ ਦਿਨ ਹੈ, ਸੱਤਵੀਂ ਰਾਤ ਹੈ। ਇਸ ਕੜਾਕੇ ਦੀ ਠੰਡ ਦੇ ਵਿੱਚ ਆਪਣਾ ਮੋਰਚਾ ਜਾਰੀ ਹੈ। ਬਹੁਤੇ ਸਾਥੀਆਂ ਨੂੰ ਪਿਛਲੇ ਸਮਿਆਂ ਦੇ ਵਿੱਚ ਇਸ ਗੱਲ ਦਾ ਇਤਰਾਜ਼ ਰਿਹਾ ਹੈ ਕਿ ਮੋਰਚੇ ਦੀਆਂ ਮੰਗਾਂ ਬਹੁਤ ਹੈ, ਪਰ ਇਹਦਾ ਦੂਜਾ ਪੱਖ ਵੀ ਰਿਹਾ ਹੈ ਕਿ ਜਦੋਂ ਪਿਛਲੀ ਸੈਂਤੀ ਚਾਰ ਜਾਂ ਇਕਤਾਲੀ ਇਕਾਹਠ ਵੇਲੇ ਪਚਵੰਜਾ ਫੀਸਦੀ ਸ਼ਰਤ ਦਾ ਆਪਾਂ ਵਿਰੋਧ ਕੀਤਾ ਸੀਗਾ, ਤਾਂ ਸਾਡੇ ਬਹੁਤੇ ਬੇਰੁਜ਼ਗਾਰ ਸਾਥੀ ਭੈਣ ਭਰਾ ਉਸ ਦੇ ਰੱਦ ਹੋਣ ਤੋਂ ਬਾਅਦ ਰੁਜ਼ਗਾਰ ਤੇ ਲੱਗੇ ਹੈ। ਤਾਂ ਮੈਨੂੰ ਨਹੀਂ ਲੱਗਦਾ ਕਿ ਸਰਬੱਤ ਦੇ ਭਲੇ ਦੇ ਵਿੱਚ ਕੋਈ ਮੰਗ ਰੱਖਣੀ ਨਜਾਇਜ਼ ਹੈ। ਕਿਸੇ ਨਿੱਜਪ੍ਰਸਤ ਦੀ ਇਹ ਗੱਲ ਹੋ ਸਕਦੀ ਹੈ ਕਿ ਸਾਡਾ ਕੰਪੀਟੀਸ਼ਨ ਘਟੂਗਾ ਜੇ ਉਮਰ ਵਾਲੇ ਬਾਹਰ ਜਾਂਦੇ ਆ, ਜੇ ਪਚਵੰਜਾ ਵਾਲੇ ਜਾਂਦੇ ਆ। ਪਿਛਲੇ ਸਮਿਆਂ ਦੇ ਵਿੱਚ ਵੀ ਹੋ ਸਕਦਾ ਹੈ, ਹੁਣ ਵੀ ਹੋ ਸਕਦਾ ਹੈ। ਤਾਂ ਜਿਹੜੀਆਂ ਮੰਗਾਂ ਦੀ ਲਿਸਟ ਹੈ ਬੇਰੁਜ਼ਗਾਰ ਸਾਂਝੇ ਮੋਰਚੇ ਦੀ, ਜਿਹਦੇ ਵਿੱਚ ਮਾਸਟਰ ਕੇਡਰ ਦੀਆਂ ਆਪਣੀਆਂ ਮੰਗਾਂ ਨੇ, ਓਵਰੇਜ ਦੀਆਂ ਆਪਣੀਆਂ ਨੇ, ਆਰਟ ਐਂਡ ਕਰਾਫਟ ਦੀਆਂ ਆਪਣੀਆਂ ਨੇ, ਮਲਟੀਪਰਪਜ਼ ਦੀਆਂ ਆਪਣੀਆਂ ਨੇ। ਕਾਮਨ ਮੰਗਾਂ ਉਮਰ ਵਾਲੀ ਸਾਰੀਆਂ ਜਥੇਬੰਦੀਆਂ ਦੀ ਬਣਦੀ ਹੈ। ਬੀਐਡ ਸਾਰੇ ਸਾਥੀ ਹੈ, ਭਾਵੇਂ ਉਹ ਆਰਟ ਐਂਡ ਕਰਾਫਟ ਵਾਲੇ ਭਾਵੇਂ ਮਲਟੀਪਰਪਜ਼ ਵਾਲੇ ਹੈ, ਬਹੁਗਿਣਤੀ ਬੀਐਡ ਵੀ ਹੈ। ਤਾਂ ਇਸ ਕਰਕੇ ਜਿਹੜੀਆਂ ਮੰਗਾਂ ਬੀਐਡ ਦੀਆਂ ਨੇ, ਮਾਸਟਰ ਕੇਡਰ ਦੀਆਂ ਨੇ, ਉਹ ਸਾਰਿਆਂ ਦੀਆਂ ਬਣ ਜਾਂਦੀਆਂ ਨੇ। ਤਾਂ ਲੈਕਚਰਾਰ ਦੀ ਯੋਗਤਾ ਵੀ ਆਪਣੇ ਸਾਥੀ ਭਾਵੇਂ ਆਰਟ ਐਂਡ ਕਰਾਫਟ ਵਾਲੇ ਹੈ, ਭਾਵੇਂ ਓਵਰੇਜ ਵਾਲੇ ਹੈ, ਭਾਵੇਂ ਅੰਡਰੇਜ ਹੈ, ਭਾਵੇਂ ਪਚਵੰਜਾ ਤੋਂ ਪੀੜਤ ਵਾਲੇ ਵੀ ਹੈ, ਲੈਕਚਰਾਰ ਦੀ ਯੋਗਤਾ ਵੀ ਉਹਨਾਂ ਬਹੁਤੇ ਸਾਥੀਆਂ ਦੀ ਹੈ। ਤਾਂ ਲੈਕਚਰਾਰ ਦੇ ਵਿੱਚ ਆਪਾਂ ਪਿਛਲੇ ਸਮਿਆਂ ਦੇ ਵਿੱਚ ਤਿੰਨ ਸੌ ਤਰਤਾਲੀ ਭਰਤੀ ਤੋਂ ਬਾਅਦ ਜਿਹੜਾ ਸਬਜੈਕਟ ਕੰਬੀਨੇਸ਼ਨ ਦੀ ਮੰਗ ਰੱਖਦੇ ਆ ਰਹੇ ਸੀ ਕਿ ਐਸਐਸਟੀ ਨੂੰ ਕੰਸੀਡਰ ਕੀਤਾ ਜਾਵੇ, ਭਾਵੇਂ ਕਿ ਭਰਤੀ ਰੱਦ ਆਪਣੀ ਮੰਗ ਨਹੀਂ ਸੀ, ਆਪਣੀ ਮੰਗ ਉਸ ਮੌਕੇ ਤੇ ਵੀ ਸਬਜੈਕਟ ਜਿਹੜਾ ਕੰਸੀਡਰ ਕੀਤੇ ਜਾਣ ਦੀ, ਐਸਐਸਟੀ ਨੂੰ ਕੰਸੀਡਰ ਕੀਤੇ ਜਾਣ ਦੀ ਸੀ। ਤਾਂ ਉਹ ਲੰਬੇ ਸਮੇਂ ਤੋਂ ਬਾਅਦ ਹੁਣ ਪਿਛਲੇ ਦਿਨਾਂ ਦੇ ਵਿੱਚ ਸਤਾਰਾਂ ਤਰੀਕ ਨੂੰ ਉਹ ਸੋਧ ਕੀਤੀ ਗਈ ਹੈ, ਅਮੈਂਡਮੈਂਟ ਕੀਤੀ ਗਈ ਹੈ, ਕਿਉਂਕਿ ਬੇਰੁਜ਼ਗਾਰ ਸਾਂਝਾ ਮੋਰਚਾ ਇੱਕ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਸਾਰੇ ਬੇਰੁਜ਼ਗਾਰਾਂ ਦੀ ਲੜਾਈ ਲੜ ਰਿਹਾ ਹੈ। ਜਿਹੜੀਆਂ ਮੰਗਾਂ ਦੇ ਵਿੱਚ ਇਹ ਮੰਗ ਨੂੰ ਮੁੱਖ ਰੱਖਿਆ ਗਿਆ ਸੀ, ਜਿਹੜੀ ਬੇਰੁਜ਼ਗਾਰ ਸਾਂਝੇ ਮੋਰਚੇ ਦੀਆਂ ਮੰਗਾਂ ਨੇ, ਉਹਦੇ ਵਿੱਚ ਜਿੱਥੇ ਲੈਕਚਰਾਰ ਦੇ ਸਾਰੇ ਸਬਜੈਕਟਾਂ ਦੀ ਤਿੰਨ ਸੌ ਤਰਤਾਲੀ ਰੱਦ ਕੀਤੀ, ਭਰਤੀ ਨੂੰ ਰੀ-ਐਡ ਕਰਨ ਵਾਸਤੇ ਹੋਰ ਸਬਜੈਕਟਾਂ ਦੀਆਂ ਪੋਸਟਾਂ ਬਾਕੀ ਦੀਆਂ ਉਹਦੇ ਵਿੱਚ ਐਡ ਕਰਕੇ ਵੱਡੀ ਗਿਣਤੀ ਸਾਰੀਆਂ ਲੈਕਚਰਾਰ ਦੀਆਂ ਖਾਲੀ ਅਸਾਮੀਆਂ ਦੀ ਮੰਗ ਸੀ, ਉੱਥੇ ਇਹ ਵੀ ਮੰਗ ਸੀ ਜਿਹੜੀ ਕਿ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਪ੍ਰਾਪਤੀ ਹੈ। ਹਰੇਕ ਮੀਟਿੰਗ ਦੇ ਵਿੱਚ ਭਾਵੇਂ ਉਹ ਸਬ ਕਮੇਟੀ ਨਾਲ ਰਹੀ ਹੈ, ਸਿੱਖਿਆ ਮੰਤਰੀ ਨਾਲ ਰਹੀ ਹੈ ਜਾਂ ਕਿਸੇ ਓਐਸਡੀ ਨਾਲ ਕਿਤੇ ਵੀ ਰਹੀ ਹੈ, ਭਾਵੇਂ ਉਹ ਪੰਜੇ ਜਿਮਨੀ ਚੋਣਾਂ ਦੇ ਵਿੱਚ ਆਪਾਂ ਪ੍ਰੋਟੈਸਟ ਕੀਤੇ ਹੈ, ਜਿੱਥੇ ਕਿਤੇ ਵੀ ਈਵਨ ਕਿ ਜੇ ਮਲਟੀਪਰਪਜ਼ ਦਾ ਪਟਿਆਲੇ ਦੇ ਵਿੱਚ ਧਰਨਾ ਚੱਲਦਾ ਰਿਹਾ ਆਪਣੀ ਮੰਗ ਨੂੰ ਲੈ ਕੇ, ਤਾਂ ਉੱਥੇ ਵੀ ਇਹ ਨਾ ਮੰਗ ਨਾਲ ਜਾਂਦੀ ਰਹੀ ਹੈ। ਤਾਂ ਇਸ ਕਰਕੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਇਸ ਗੱਲ ਤੇ ਸਹਿਯੋਗ ਕੀਤਾ ਜਾਂ ਇਸ ਗੱਲ ਨੂੰ ਹਜਮ ਕੀਤਾ ਕਿ ਬੇਰੁਜ਼ਗਾਰ ਮੰਗ ਜਿਹੜਾ ਸਾਂਝੇ ਮੋਰਚੇ ਦੀ ਇਹ ਮੰਗ ਜਾਇਜ਼ ਹੈ। ਸੋ ਭਾਵੇਂ ਮਾਮੂਲੀ ਪ੍ਰਾਪਤੀ ਹੈ, ਪਰ ਇਹ ਪ੍ਰਾਪਤੀ ਉਵੇਂ ਹੀ ਹੈ ਕਿ ਜੇ ਅੱਜ ਸਰਕਾਰ ਇਸ ਗੱਲ ਦੀ ਅਨਾਉਂਸਮੈਂਟ ਕਰ ਦਿੰਦੀ ਹੈ, ਪਿਛਲੇ ਸਮਿਆਂ ਦੇ ਵਿੱਚ ਕੀਤਾ ਸੀ ਕਿ ਉਮਰ ਹੱਦ ਛੋਟ ਦੇ ਦਿੱਤੀ ਜੀ, ਪਰ ਦਿੱਤੀ ਕਾਹਦੇ 'ਚ? ਹਜੇ ਤਾਂ ਮਸਲਾ ਉਹ ਖੜ੍ਹਾ ਹੈ। ਜੇ ਇਹ ਆਪਣੀ ਸ਼ਰਤ ਮੰਨ ਲਈ ਹੈ, ਅਮੈਂਡਮੈਂਟ ਕਰਤੀ ਹੈ, ਪਰ ਇਹਨੂੰ ਇੰਪਲੀਮੈਂਟ ਤਾਂ ਆਪਾਂ ਜਦੋਂ ਪੋਸਟਾਂ ਆਉਣਗੀਆਂ ਉਦੋਂ ਹੀ ਕਰਵਾ ਸਕਾਂਗੇ। ਇਸ ਕਰਕੇ ਪੋਸਟਾਂ ਨਹੀਂ ਅਜੇ ਤੱਕ ਆਈਆਂ। ਪੋਸਟਾਂ ਦੀ ਮੰਗ ਸਾਂਝੇ ਰੂਪ ਦੇ ਵਿੱਚ ਮੋਰਚੇ ਦੀ, ਕਿਉਂਕਿ ਬਹੁਗਿਣਤੀ ਸਾਥੀ ਸਹਾਇਕ ਪ੍ਰੋਫੈਸਰ ਜਾਂ ਲੈਕਚਰਰ ਦੀ ਯੋਗਤਾ ਵੀ ਰੱਖਦੇ ਆ। ਸਾਂਝਾ ਮੋਰਚਾ ਇਹ ਗੱਲ ਸਮਝਦਾ ਹੈ ਕਿ ਜੇ ਪਹਿਲਾਂ ਛੇ ਸੌ ਪੰਤਾਲੀ ਪੋਸਟਾਂ ਜਲਦੀ ਐਡ ਆਉਣ, ਜਿਹੜੀਆਂ ਸਹਾਇਕ ਪ੍ਰੋਫੈਸਰਾਂ ਦੀਆਂ ਪ੍ਰਵਾਨ ਹੋਈਆਂ ਨੇ, ਸਾਡੇ ਉੱਚ ਯੋਗਤਾ ਰੱਖਦੇ ਸਾਥੀ ਉੱਧਰ ਚਲੇ ਜਾਣ, ਲੈਕਚਰਾਰ ਦੀਆਂ ਪੋਸਟਾਂ ਆਉਣ, ਕੁਝ ਸਾਥੀ ਸਾਡੇ ਉੱਧਰ ਚਲੇ ਜਾਣ, ਤਾਂ ਫਿਰ ਮਾਸਟਰ ਕੇਡਰ ਦੇ ਵਿੱਚ ਜਿਹੜਾ ਮੁਕਾਬਲਾ ਇਸ ਤਰੀਕੇ ਨਾਲ ਸੌਖਾ ਹੋ ਸਕਦਾ ਹੈ। ਨਾ ਕਿ ਅਸੀਂ ਇਹ ਸੋਚੀਏ ਕਿ ਉਮਰ ਵਾਲੇ ਬਾਹਰ ਨਿਕਲ ਜਾਣ ਕਿ ਪਚਵੰਜਾ ਤੋਂ ਘੱਟ ਵਾਲੇ ਬਾਹਰ ਨਿਕਲ ਜਾਣ। ਇਹ ਇੱਕ ਤਰ੍ਹਾਂ ਦਾ ਨਿੱਜਪ੍ਰਸਤੀ ਸੋਚ ਹੈ। ਜਿਹੜੀ ਸਹਾਇਕ ਪ੍ਰੋਫੈਸਰ ਤੇ ਮਾਸਟਰ ਕੇਡਰ ਤੋਂ ਪਹਿਲਾਂ ਲੈਕਚਰਾਰ ਦੀਆਂ ਪੋਸਟਾਂ ਕਢਾਉਣੀ ਹੈ, ਸਹਾਇਕ ਪ੍ਰੋਫੈਸਰ ਤੇ ਲੈਕਚਰਾਰ ਦੀ ਭਰਤੀ ਜਲਦੀ ਆ ਜੇ, ਮਾਸਟਰ ਕੇਡਰ ਦੀ ਆ ਜੇ ਇਸ ਤੋਂ ਬਾਅਦ ਦੇ ਵਿੱਚ, ਤਾਂ ਉਹ ਇੱਕ ਸਰਬੱਤ ਦੇ ਭਲੇ ਵਾਲੀ ਮੰਗ ਹੈ। ਸੋ ਮੈਨੂੰ ਉਮੀਦ ਹੈ ਤੁਸੀਂ ਸਾਰੇ ਸਾਥੀ ਇਸ ਗੱਲ ਦੇ ਨਾਲ ਸਹਿਮਤ ਹੋਵੋਗੇ। ਮੋਰਚਾ ਲਗਾਤਾਰ ਬਾਕੀ ਸਾਰੀਆਂ ਮੰਗਾਂ ਦੇ ਲਈ ਯਤਨਸ਼ੀਲ ਹੈ, ਭਾਵੇਂ ਮਾਸਟਰ ਕੇਡਰ ਦੇ ਲੈਕਚਰਾਰ ਦੀ ਭਰਤੀ ਦੀ ਗੱਲ ਹੈ, ਭਾਵੇਂ ਛੇ ਸੌ ਪੰਤਾਲੀ ਦਾ ਪੇਪਰ ਕਰਾਉਣ ਵਾਲੀ ਗੱਲ ਹੈ, ਜਾਂ ਆਰਟ ਐਂਡ ਕਰਾਫਟ ਦੀਆਂ ਪੋਸਟਾਂ ਦੀ ਗੱਲ ਹੈ, ਪੇਪਰ ਦੀ ਗੱਲ ਹੈ, ਮਲਟੀਪਰਪਜ਼ ਦੀ ਗੱਲ ਹੈ, ਉਮਰ ਹੱਦ ਛੋਟ ਦੀ ਹੈ, ਪਚਵੰਜਾ ਫੀਸਦੀ ਵਾਲੀ ਸ਼ਰਤ ਰੱਦ ਕਰਵਾਉਣ ਦੀ ਹੈ। ਉਹ ਸਾਰੀਆਂ ਮੰਗਾਂ ਬੇਰੁਜ਼ਗਾਰ ਸਾਂਝੇ ਮੋਰਚੇ ਦੀਆਂ ਨੇ, ਕਿਉਂਕਿ ਜੇ ਇਕੱਲੇ ਇਕੱਲੇ ਆਪਾਂ ਇਸ ਗੱਲ ਤੇ ਲੜਦੇ ਹਾਂ ਤਾਂ ਸ਼ਾਇਦ ਓਨਾ ਦਬਾਅ ਨਹੀਂ ਬਣਦਾ। ਪਿਛਲੇ ਸਮਿਆਂ ਦੇ ਵਿੱਚ ਵੇਖਿਆ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਬੇਰੁਜ਼ਗਾਰ ਤਬਕੇ ਦੇ ਵਿੱਚ ਜੇਕਰ ਕੋਈ ਜਥੇਬੰਦੀ ਜਾਂ ਵਰਗ ਸਰਗਰਮ ਹੈ, ਉਹ ਬੇਰੁਜ਼ਗਾਰ ਸਾਂਝਾ ਮੋਰਚਾ ਹੈ। ਭਾਵੇਂ ਉਹ ਤਰਨਤਾਰਨ ਤੁਸੀਂ ਦੇਖਿਆ ਆਮ ਆਦਮੀ ਪਾਰਟੀ ਦੇ ਦਫ਼ਤਰ ਤੇ ਕਬਜ਼ਾ ਕੀਤਾ, ਭਾਵੇਂ ਕੇਜਰੀਵਾਲ ਦੀ ਆਮਦ ਮੌਕੇ ਅਰੈਸਟ ਕੀਤਾ ਬਰਨਾਲੇ ਦੇ ਵਿੱਚ, ਭਾਵੇਂ ਆਪਾਂ ਗਿੱਦੜਬਾਹੇ ਜਾਮ ਲਾ ਕੇ ਰੱਖਿਆ ਸਾਰਾ ਦਿਨ, ਭਾਵੇਂ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਤੇ ਜਿਹੜਾ ਬੇਰੁਜ਼ਗਾਰਾਂ ਨੂੰ ਅਰੈਸਟ ਕੀਤਾ, ਹੋਰ ਜਿੰਨੇ ਵੀ ਨੇ ਪੰਦਰਾਂ ਅਗਸਤ ਦੇ ਮੌਕੇ ਤੇ। ਸੋ ਪੂਰੀ ਤਰ੍ਹਾਂ ਘੱਟੋ ਘੱਟ ਪਿਛਲੇ ਦੋ ਡੇਢ ਸਾਲ ਤੋਂ ਜੇ ਪੂਰੀ ਤਰ੍ਹਾਂ ਸਰਗਰਮ ਹੈ ਤਾਂ ਬੇਰੁਜ਼ਗਾਰ ਸਾਂਝਾ ਮੋਰਚਾ ਹੈ। ਸੋ ਤੁਸੀਂ ਜਿਹਨੂੰ ਸਾਰੇ ਸਹਿਯੋਗ ਕਰ ਰਹੇ ਹੋ, ਇਕੱਲੇ ਤੁਸੀਂ ਨਹੀਂ, ਬਾਕੀ ਭਰਾਤਰੀ ਜਥੇਬੰਦੀਆਂ ਵੀ ਬਹੁਤ ਵੱਡਾ ਸਹਿਯੋਗ ਦੇ ਰਹੀਆਂ ਨੇ। ਇਸ ਥਾਂ ਤੇ ਮੋਰਚੇ ਤੇ ਜਿੱਥੇ ਬੈਠੇ ਹਾਂ, ਕਿਸੇ ਵੀ ਗੱਲ ਦੀ ਘਾਟ ਬੇਰੁਜ਼ਗਾਰਾਂ ਨੂੰ ਸਹੂਲਤਾਂ ਵੱਲੋਂ ਨਹੀਂ ਆ ਰਹੀ, ਭਾਵੇਂ ਫੰਡ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਕੋਈ ਵਰਤੋਂਯੋਗ ਸਾਧਨਾਂ ਦੀ ਲੋੜ ਹੋਵੇ ਜਿਹਦੇ ਵਿੱਚ ਅੱਜ ਸਪੀਕਰ ਕੁਝ ਸਾਥੀ ਦੇ ਕੇ ਗਏ ਆ, ਭਾਵੇਂ ਉਹ ਬਿਸਤਰੇ ਦਰੀਆਂ ਦੀ, ਮੰਜਿਆਂ ਦੀ, ਰਹਿਣ ਦੀ, ਗੱਦਿਆਂ ਦੇ ਲੋੜ ਹੋਵੇ, ਟਰਾਲੀ ਆਪਣੇ ਕੋਲੇ ਨਾਲ ਲੱਗ ਚੁੱਕੀ ਹੈ ਮਗਰਲੇ ਪਾਸੇ ਪੱਕਾ ਮੋਰਚਾ। ਪਿਛਲੇ ਸਮਿਆਂ ਦੇ ਵਿੱਚ ਆਪਾਂ ਇਸ ਗੱਲ ਤੋਂ ਵੀ ਘਾਟ ਰਹੀ ਸੀ ਜਦੋਂ ਸਿੰਗਲੇ ਵੇਲੇ ਮੋਰਚਾ ਲੱਗਿਆ ਕਿ ਆਪਣੇ ਕੋਲ ਇਦਾਂ ਦਾ ਪ੍ਰਬੰਧ ਨਹੀਂ ਹੋ ਸਕਿਆ ਸੀ, ਤਾਂ ਹੁਣ ਸਾਰੇ ਪ੍ਰਬੰਧ ਹੈ, ਬਸ ਘਾਟ ਕੀ ਹੈ? ਤੁਹਾਡੇ ਸਹਿਯੋਗ ਦੀ। ਅਜੇ ਉਸ ਰੂਪ ਦੇ ਵਿੱਚ ਨਹੀਂ ਸਹਿਯੋਗ ਮਿਲਿਆ। ਭਾਵੇਂ ਅੱਜ ਕਾਫੀ ਪਿੰਡਾਂ ਦੇ ਵਿੱਚ ਸਾਥੀਆਂ ਨੇ ਅਨਾਉਂਸਮੈਂਟ ਕਰਵਾ ਕੇ ਮੀਮਸਾ ਸਾਈਡ ਦੇ ਵਿੱਚ, ਇੱਧਰ ਅਮਰਗੜ੍ਹ ਸਾਈਡ, ਨਾਭਾ ਸਾਈਡ ਕੀਤਾ ਹੈ, ਤਰਨ ਤਾਰਨ ਵਾਲੇ ਆਪਣੇ ਨਾਅਰੇ ਲਿਖ ਰਹੇ ਨੇ, ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਪੂਰੀ ਜਿਹੜਾ ਐਕਟੀਵਿਟੀ ਹੋ ਰਹੀ ਹੈ, ਤਿਆਰ ਬੈਠੇ ਸਾਥੀ। ਆਹ ਛੁੱਟੀਆਂ ਦਾ ਲਾਹਾ ਕਾਫੀ ਸਾਥੀਆਂ ਨੇ ਨਿੱਜੀ ਤੌਰ ਤੇ ਦੱਸਿਆ, ਕੋਈ ਇਸੇ ਗੱਲ ਵਾਸਤੇ ਲੈਣਗੇ ਕਿ ਪੂਰੀ ਤਰ੍ਹਾਂ ਮੋਰਚੇ ਨੂੰ ਐਕਟਿਵ ਕਰੀਏ, ਸਰਗਰਮ ਕਰੀਏ। ਤੇ ਭਰਾਤਰੀ ਜਥੇਬੰਦੀਆਂ ਨੇ ਕੱਲ੍ਹ ਆਪਣਾ ਸਮਰਥਨ ਦਿੱਤਾ ਹੈ। ਗਿਆਰਾਂ ਤਰੀਕ ਨੂੰ ਲੋਹੜੀ ਦੇ ਵਿੱਚ, ਜਿਹੜੀ ਆਪਾਂ ਪਿਛਲੇ ਸਾਲਾਂ ਦੇ ਵਿੱਚ ਵੀ ਲੋਹੜੀ ਮਨਾਉਂਦੇ ਰਹੇ ਹਾਂ, ਭਾਵੇਂ ਸਿੰਗਲੇ ਦੇ ਗੇਟ ਤੇ ਮਨਾਈ ਹੈ ਜਾਂ ਸੰਗਰੂਰ ਦੇ ਵਿੱਚ ਆਪਾਂ ਰੋਸ ਮਾਰਚ ਕਰਕੇ ਮਨਾਈ ਜਾਂ ਵੱਖ-ਵੱਖ ਮੰਤਰੀਆਂ ਦੀਆਂ ਕੋਠੀਆਂ ਦੇ ਗੇਟਾਂ ਤੇ ਮਨਾਈ ਹੈ, ਇਸ ਵਾਰ ਦੀ ਲੋਹੜੀ ਹੈ ਜਿਹੜੀ ਉਹ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਮਨਾਉਣੀ ਹੈ, ਜਿਹਨੂੰ ਸੰਘਰਸ਼ੀ ਲੋਹੜੀ ਕਿਹਾ ਜਾਂਦਾ ਹੈ, ਜਿੱਥੇ ਆਪਾਂ ਉਸ ਭੁੱਖੇ ਘਰ ਤੋਂ ਰੁਜ਼ਗਾਰ ਮੰਗਣਾ ਜਿਹਦੇ ਭੁਲੇਖੇ ਦੇ ਨਾਲ ਆਪਾਂ ਪੰਜਾਬ ਦੀ ਚਾਬੀ ਜਿਹਨੂੰ ਦੇ ਚੁੱਕੇ ਹਾਂ। ਸੋ ਪੂਰੀ ਤਰ੍ਹਾਂ ਭਰਾਤਰੀ ਜਥੇਬੰਦੀਆਂ ਐਕਟਿਵ ਨੇ। ਤੁਹਾਨੂੰ ਬਸ ਇੰਨਾ ਕਹਿ ਕੇ ਤੁਸੀਂ ਗਿਆਰਾਂ ਤਰੀਕ ਵਾਸਤੇ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚੋਂ ਵਹੀਕਲ ਕੱਢੋ, ਗੱਡੀਆਂ ਬੱਸਾਂ ਦਾ ਪ੍ਰਬੰਧ ਕਰੋ, ਕਾਫਲੇ ਬੰਨ੍ਹ ਕੇ ਇੱਕ ਵਾਰ ਉਹ ਆਪਣਾ ਪੁਰਾਣਾ ਇਤਿਹਾਸ ਦੁਹਰਾ ਦਿਓ ਜਿਹੜਾ ਆਪਾਂ ਕੈਪਟਨ ਅਮਰਿੰਦਰ ਸਿੰਘ ਵੇਲੇ ਕਰਦੇ ਰਹੇ ਹਾਂ, ਵਿਜੇਂਦਰ ਸਿੰਗਲਾ ਵੇਲੇ ਕਰਦੇ ਰਹੇ ਹਾਂ, ਚੰਨੀ ਵੇਲੇ ਜਾਂ ਪ੍ਰਗਟ ਸਿੰਘ ਵੇਲੇ ਕਰਦੇ ਰਹੇ ਹਾਂ। ਤਾਂ ਯਕੀਨਨ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਆਪਾਂ ਬਾਕੀ ਵੀ ਮੰਗਾਂ ਮਨਵਾਵਾਂਗੇ, ਕਿਉਂਕਿ ਮੰਗਾਂ ਮੰਨੇ ਜਾਣ ਦੀ ਪਿਰਤ ਸ਼ੁਰੂ ਹੋ ਗਈ ਹੈ। ਪਹਿਲਾ ਸਟੈਪ ਆਪਾਂ ਪਾਰ ਪਾਰ ਕਰ ਲਿਆ। ਮਾਸਟਰ ਕੇਡਰ ਦੀਆਂ ਲੈਕਚਰਾਰ ਦੀਆਂ ਪੋਸਟਾਂ ਜਲਦੀ ਲਵਾਂਗੇ, ਉਮਰ ਵਾਲਾ ਮਸਲਾ ਆਪਾਂ ਜਲਦੀ ਪਚਵੰਜਾ ਵਾਲਾ ਤਕਰੀਬਨ ਆਪਾਂ ਨੇੜੇ ਪਹੁੰਚ ਚੁੱਕੇ ਹਾਂ, ਜਲਦੀ ਕਰਾਵਾਂਗੇ। ਪਰ ਇਹ ਨਾ ਹੋਵੇ ਕਿ ਅੱਜ ਆਪਾਂ ਛੱਡ ਕੇ ਬਹਿ ਜਾਈਏ ਸਾਰਾ ਕੁਝ, ਕਿ ਮੋਰਚਾ ਲੱਗਿਆ, ਕੁਝ ਸਾਥੀ ਬੈਠੇ ਆ, ਕਿ ਆਪਾਂ ਆਪਣੀਆਂ ਤਿਆਰੀਆਂ ਤੱਕ ਜਾਂ ਬਾਕੀ ਕੰਮਾਂ ਤੱਕ ਰਹੀਏ। ਤਾਂ ਕੁਦਰਤ ਨੇ ਕਹਿ ਲਓ, ਪ੍ਰਮਾਤਮਾ ਨੇ ਕਹਿ ਲਓ, ਜਾਂ ਸਰਕਾਰ ਨੇ, ਇਹ ਸਰਕਾਰ ਦੀ ਸਮਝਦਾਰੀ ਰਹੀ ਜਾਂ ਨਾਕਾਮੀ ਰਹੀ ਜਾਂ ਸੋਚਿਆ ਨਹੀਂ ਜਾਂ ਮੌਸਮ ਦੇ ਹਾਲਾਤ ਸਮਝ ਲਓ ਕਿ ਆਪਾਂ ਨੂੰ ਛੁੱਟੀਆਂ ਹੋਰ ਮਿਲ ਗਈਆਂ, ਇੱਕ ਹਫ਼ਤਾ ਤੁਹਾਡੇ ਕੋਲੇ ਹੋਰ ਹੈ। ਤਾਂ ਹੁਣ ਤੁਸੀਂ ਇਸ ਹਫ਼ਤੇ ਨੂੰ ਘੱਟੋ ਘੱਟ, ਕਿਉਂਕਿ ਸਕੂਲਾਂ ਦੇ ਵਿੱਚ ਵੀ ਗੁਜ਼ਾਰਨਾ ਸੀਗਾ, ਤੁਸੀਂ ਇਸ ਹਫ਼ਤੇ ਨੂੰ ਇਸ ਮੋਰਚੇ ਤੇ ਲਾਓ। ਨਹੀਂ ਇੱਥੇ ਆ ਸਕਦੇ, ਬਹੁਤ ਦੂਰ ਬੈਠੇ ਹੋ, ਹੋਰ ਕੋਈ ਕਾਰਨ ਹੈ ਤੁਹਾਡੇ, ਤਾਂ ਤੁਸੀਂ ਆਪੋ ਆਪਣੇ ਪਿੰਡ ਦੇ ਵਿੱਚ ਸਰਗਰਮੀ ਕਰ ਦਿਓ। ਤੁਹਾਡਾ ਪਿੰਡ ਹੀ ਚੰਡੀਗੜ੍ਹ ਬਣ ਜੂ, ਤੁਹਾਡਾ ਪਿੰਡ ਹੀ ਸੰਗਰੂਰ ਬਣ ਜੂ, ਤੁਹਾਡਾ ਪਿੰਡ ਹੀ ਮੋਰਚਾ ਬਣ ਜੂਗਾ। ਆਪਣੇ ਪਿੰਡਾਂ ਦੇ ਵਿੱਚ ਨਾਅਰੇ ਲਿਖਣ ਦੀ ਕੰਪੇਨ ਚਲਾਓ, ਬਾਕੀ ਜਥੇਬੰਦੀਆਂ ਦੇ ਨਾਲ ਰਾਬਤਾ ਕਰਕੇ ਬੇਰੁਜ਼ਗਾਰਾਂ ਦੀ ਲਿਸਟ ਬਣਾ ਕੇ ਗਿਆਰਾਂ 'ਚ ਵੱਡੀ ਗਿਣਤੀ ਲੈ ਕੇ ਆਓ। ਉਦੋਂ ਤੱਕ ਕੋਈ ਦਿੱਕਤ ਨਹੀਂ, ਅਸੀਂ ਨੇੜਲੇ ਸਾਥੀਆਂ ਦੇ ਸਿਰ ਤੇ ਵੀ ਸਾਰ ਲਾਂਗੇ, ਪਰ ਗਿਆਰਾਂ ਨੂੰ ਤੁਹਾਡੀ ਗਿਣਤੀ ਜ਼ਰੂਰੀ ਹੈ। ਤੇ ਨਾਲ ਜੇ ਤੁਸੀਂ ਇੱਥੇ ਨਹੀਂ ਆ ਰਹੇ ਤਾਂ ਆਪਣੇ ਪਿੰਡ ਦੇ ਵਿੱਚ, ਆਪਣੇ ਘਰ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਹੀ ਸਰਗਰਮੀ ਕਰ ਦਿਓ, ਇਹ ਵੀ ਤੁਹਾਡਾ ਧੰਨਵਾਦ ਹੋਊਗਾ। ਤੁਸੀਂ ਆਪਣੇ ਆਪਣੇ ਸਟੇਟਸ, ਸੋਸ਼ਲ ਅਕਾਊਂਟਸ ਤੇ ਜਿਹੜੇ ਵੀ ਤੁਹਾਡੇ ਪੇਜ ਕੁਝ ਕੁਝ ਵੀ ਬਣਿਆ ਹੋਇਆ ਉੱਥੇ ਹਰੇਕ ਥਾਂ ਤੇ ਪੋਸਟਾਂ ਸ਼ੇਅਰ ਕਰ ਦਿਓ, ਤਾਂ ਇੱਕ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਆਪਾਂ ਮਾਹੌਲ ਬਣਾ ਕੇ ਤੇ ਸਰਕਾਰ ਨੂੰ ਦੱਸ ਦਿਆਂਗੇ ਕਿ ਤੇਰੀ ਨਾਕਾਮੀ ਨੂੰ ਪੰਜਾਬ ਦੇ ਬੇਰੁਜ਼ਗਾਰ ਠੇਡਾ ਮਾਰਨ ਆ ਰਹੇ ਨੇ ਗਿਆਰਾਂ ਤਰੀਕ ਨੂੰ। ਤੇ ਸੋ ਆਪਣੀ ਤੁਹਾਡੀ ਸਾਰਿਆਂ ਦੀ ਪ੍ਰਾਪਤੀ ਹੈ, ਧੰਨਵਾਦ ਹੈ। ਅਸੀਂ ਮੋਰਚੇ ਤੇ ਡਟੇ ਹੋਏ ਹਾਂ। ਨੇੜਲੇ ਸਾਥੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਆਪਣੀ ਵਾਰੀ, ਪਰਸੋਂ ਨੂੰ ਵਾਰੀ, ਜਿਸ ਢੰਗ ਦੇ ਨਾਲ ਤੁਸੀਂ ਵਾਰੀ ਲਵਾ ਸਕਦੇ ਹੋ, ਇਸ ਮੋਰਚੇ ਤੇ ਹਾਜ਼ਰੀ ਲਵਾਓ। ਨੇੜਲੇ ਪਿੰਡਾਂ ਦੇ ਵਿੱਚ ਆਪਾਂ ਅੱਜ ਨਾਅਰੇ ਲਿਖ ਕੇ ਆਏ ਹਾਂ। ਆਉਂਦੇ ਦਿਨਾਂ ਦੇ ਵਿੱਚ ਫੇਰ ਇੱਕ ਤੋਂ ਦਸ ਤਰੀਕ ਤੱਕ ਆਪਾਂ ਇਹ ਨਾਅਰੇ ਲਿਖਣ ਦੀ ਕੰਪੇਨ ਚਲਾਉਣੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਨਵੇਂ ਸਾਲ ਦੀ ਮੁਬਾਰਕਬਾਦ ਆਪਣੇ ਵਾਸਤੇ ਉਦੋਂ ਤੱਕ ਮਾਇਨੇ ਨਹੀਂ ਰੱਖਦੀ ਜਦੋਂ ਤੱਕ ਤੁਹਾਡੇ ਹਿੱਸੇ ਰੁਜ਼ਗਾਰ ਨਹੀਂ ਆਉਂਦਾ, ਕਿਉਂਕਿ ਪੱਚੀ ਵੀ ਸਰਕਾਰ ਨੇ ਸਾਲ ਦੋ ਹਜ਼ਾਰ ਪੱਚੀ ਵੀ ਖਾਲੀ ਲੰਘਾਤਾ, ਰੁਜ਼ਗਾਰ ਨਹੀਂ ਦਿੱਤਾ। ਇਸ ਕਰਕੇ ਇਸ ਦੋ ਹਜ਼ਾਰ ਪੱਚੀ ਦੇ ਆਖਰੀ ਦਿਨ ਤੇ ਰਾਤ ਦੇ ਟਾਈਮ ਤੇ ਜਦੋਂ ਬਾਰਾਂ ਵੱਜਣ ਵਾਲੇ ਹੈ, ਤਾਂ ਸਾਡੀਆਂ ਫੇਰ ਭਗਵੰਤ ਮਾਨ ਨੂੰ ਲਾਹਨਤਾਂ ਨੇ। ਆ ਥੋੜ੍ਹੇ ਸਮੇਂ ਬਾਅਦ ਅਸੀਂ ਅਰਥੀ ਫੂਕ ਕੇ ਪੰਜਾਬ ਸਰਕਾਰ ਨੂੰ ਲਾਹਨਤਾਂ ਪਾਵਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਅਪੀਲ ਨੂੰ ਜਿੱਥੇ ਕਿਤੇ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਜਿੱਥੇ ਕਿਤੇ ਬੇਰੁਜ਼ਗਾਰਾਂ ਤੱਕ ਪਹੁੰਚਾ ਸਕਦੇ ਹੋ, ਪਹੁੰਚਾਓ। ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।